Sri Akal Takhat Sahib ਦੇ ਹੁਕਮਨਾਮੇ ਦੀ ਉਲੰਘਣਾ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਕਿੰਨੀ ਵਾਰੀ ਕਿੰਨਾ ਕਿੰਨਾ ਥਾਵਾਂ ਤੇ ਜਾ ਕੇ ਰਾਮ ਰਹੀਮ ਨੂੰ ਮਿਲੇ, ਇਲੈਕਸ਼ਨਾਂ ਵਿੱਚ ਉਹਨਾਂ ਦੀ ਮਦਦ ਲਈ। ਅਸੀਂ ਸਮਝਦੇ ਹਾਂ ਕਿ Sri Akal Takhat Sahib ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚੀ ਆ। ਸੋ ਅਸੀਂ ਮੰਗ ਕੀਤੀ ਸਿੰਘ ਸਾਹਿਬ ਕੋਲੋਂ ਭਈ ਇਹਦੀ ਜਾਂਚ ਕਰਾ ਕੇ ਤੇ ਜਿਹੜੀ ਢੁਕਵੀਂ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ।
ਤਾਂ ਉਹਨੂੰ ਮਾਫ ਕੀਤਾ ਜਾ ਸਕਦਾ। ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁਕਮਨਾਮੇ ਦੀ ਉਲੰਘਣਾ ਕਰਦਾ, ਚੋਰੀ ਛਿਪੇ ਜਾ ਕੇ ਰਾਮ ਰਹੀਮ ਨੂੰ ਮਿਲਦਾ ਤੇ ਵੋਟਾਂ ਦੀ ਖਾਤਰ ਜਿਹੜਾ ਆ ਪੰਥ ਦੀ ਸਾਰੀ ਮਾਨ ਮਰਿਆਦਾ ਜਿਹੜੀ ਅਕਾਲ ਤਖਤ ਦੀ ਉਹਨੂੰ ਠੇਸ ਪਹੁੰਚਾਉਂਦਾ, ਉਹਦੇ ਬਾਰੇ ਜਿਹੜੀ ਆ ਠੋਸ ਕਾਰਵਾਈ ਕੀਤੀ ਜਾਵੇ।
Sri Akal Takhat Sahib ਤੇ ਬੇਨਤੀ ਪੱਤਰ ਲੈ ਕੇ ਆਏ ਆ ਕਿ ਸੋਸ਼ਲ ਮੀਡੀਆ ਤੇ ਕੁਝ ਦਿਨਾਂ ਤੋਂ ਜਿਹੜੀ ਚਰਚਾ ਚੱਲ ਰਹੀ ਆ ਪ੍ਰਦੀਪ ਕਲੇਰ ਦੀ, ਜਿਹੜਾ ਕਿ ਰਾਮ ਰਹੀਮ ਦੇ ਸਿਆਸੀ ਕਮੇਟੀ ਦਾ ਜ਼ਿੰਮੇਵਾਰ ਸੱਜਣ ਆ, ਜਿਹਨ ਬਾਰ-ਬਾਰ ਦੱਸਿਆ ਕਿ Sri Akal Takhat Sahib ਦੇ ਹੁਕਮਨਾਮੇ ਦੀ ਉਲੰਘਣਾ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਕਿੰਨੀ ਵਾਰੀ ਕਿੰਨਾ ਕਿੰਨਾ ਥਾਵਾਂ ਤੇ ਜਾ ਕੇ ਰਾਮ ਰਹੀਮ ਨੂੰ ਮਿਲੇ, ਇਲੈਕਸ਼ਨਾਂ ਵਿੱਚ ਉਹਨਾਂ ਦੀ ਮਦਦ ਲਈ। ਕਿਸ ਤਰ੍ਹਾਂ ਉਹਨੇ ਜਿਹੜਾ ਉਹਦੇ ਵੱਲੋਂ ਸਪਸ਼ਟੀਕਰਨ ਆਇਆ ਸੀ ਉਹਦੇ ਵਿੱਚ ਤਬਦੀਲੀ ਕਰਕੇ ਖਿਮਾ ਜਾਚਨਾ ਸ਼ਬਦ ਲਿਖਿਆ, ਉਹਦੇ ਮਗਰੋਂ ਜੋ ਸਿੱਖ ਜਗਤ ਨੇ ਉਹਦਾ ਵਿਰੋਧ ਕੀਤਾ, ਉਹ ਸਾਰੀ ਸਥਿਤੀ ਜਿਹੜੀ ਜਿਹਦੇ ਨਾਲ ਅਸੀਂ ਸਮਝਦੇ ਹਾਂ ਕਿ Sri Akal Takhat Sahib ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚੀ ਆ। ਸੁਖਬੀਰ ਸਿੰਘ ਬਾਦਲ ਨੇ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਹਦਾ ਬੜਾ ਸ਼ਾਨਾ ਮਤਾ ਇਤਿਹਾਸ ਸੀ, ਉਹਦੇ ਪ੍ਰਧਾਨ ਵੱਲੋਂ ਇੱਕ ਹੋਰ ਅਪਰਾਧ ਕੀਤਾ ਗਿਆ ਕਿ ਉਹਨੇ Sri Akal Takhat Sahib ਤੇ ਹੋਏ ਹੁਕਮਨਾਮੇ ਦੀ ਪਰਵਾਹ ਹੀ ਨਹੀਂ ਕੀਤੀ। ਸੋ ਅਸੀਂ ਮੰਗ ਕੀਤੀ ਸਿੰਘ ਸਾਹਿਬ ਕੋਲੋਂ ਭਈ ਇਹਦੀ ਜਾਂਚ ਕਰਾ ਕੇ ਤੇ ਜਿਹੜੀ ਢੁਕਵੀਂ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ।
ਵੀ ਇੱਕ ਉੱਚ ਅਹੁਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਉਹਨੂੰ ਸਾਰੀਆਂ, ਆਮ ਆਦਮੀ ਕੋਈ ਗਲਤੀ ਕਰੇ ਤਾਂ ਉਹਨੂੰ ਮਾਫ ਕੀਤਾ ਜਾ ਸਕਦਾ। ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁਕਮਨਾਮੇ ਦੀ ਉਲੰਘਣਾ ਕਰਦਾ, ਚੋਰੀ ਛਿਪੇ ਜਾ ਕੇ ਰਾਮ ਰਹੀਮ ਨੂੰ ਮਿਲਦਾ ਤੇ ਵੋਟਾਂ ਦੀ ਖਾਤਰ ਜਿਹੜਾ ਆ ਪੰਥ ਦੀ ਸਾਰੀ ਮਾਨ ਮਰਿਆਦਾ ਜਿਹੜੀ ਅਕਾਲ ਤਖਤ ਦੀ ਉਹਨੂੰ ਠੇਸ ਪਹੁੰਚਾਉਂਦਾ, ਉਹਦੇ ਬਾਰੇ ਜਿਹੜੀ ਆ ਠੋਸ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹੋ ਜਿਹੀ ਗਲਤੀ ਨਾ ਕਰ ਸਕੇ। ਅਸੀਂ ਇਸ ਕਰਕੇ ਸਿੰਘ ਸਾਹਿਬ ਨੂੰ ਮਿਲੇ ਆ। ਉਹਨਾਂ ਦਾ ਬੜਾ ਸੁਚੱਜਾ ਹੁੰਗਾਰਾ ਸੀਗਾ ਤੇ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਉਚਿਤ ਕਾਰਵਾਈ ਹੋਊਗੀ।
ਕੀ ਲੱਗਦਾ ਕਿ ਕਾਰਵਾਈ ਹੋਵੇਗੀ?
ਬਿਲਕੁਲ, ਬਿਲਕੁਲ ਹੋਊਗੀ, ਕਿਉਂਕਿ ਕੋਈ ਰਾਜਨੀਤਿਕ ਗੱਲ ਨਹੀਂ, ਇਹ ਤਾਂ ਧਾਰਮਿਕ ਗੱਲ ਆ।
ਅਕਾਲ ਤਖਤ ਦੀ ਮਾਨ ਮਰਿਆਦਾ ਦੀ ਗੱਲ ਆ। ਇਸ ਕਰਕੇ ਇਹ ਜਿਹੜੀ ਗਲਤੀ ਆ, ਉਹ ਆਮ ਆਦਮੀ ਨੇ ਨਹੀਂ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਕੀਤੀ ਆ। ਇਸ ਕਰਕੇ ਉਹ ਕਦੇ ਵੀ ਜਿਹੜੀ ਆ ਉਚਿਤ ਸਜ਼ਾ ਤੋਂ ਬਚ ਨਹੀਂ ਸਕਦਾ।